ਅੱਜ ਆਪਾਂ ਹਨੁਮਾਨਗੜ੍ਹ ਦਵਾਈ ਲੈਣ ਵਾਸਤੇ ਗਏ ਇਹ ਆਪਣੇ ਨਾਲ ਸਾਗਰ, ਗੁਰਵਿੰਦਰ ਸਿੰਘ ਸਾਗਰ ਸੁਲਹਾਣੀ ਤੋਂ ਤੇ ਮੈਂ। ਹੁਣ ਅਸੀਂ ਕਮਰਾਣੀ ਤੋਂ ਦਵਾਈ ਲਈ ਹੈ ਜੀ ਸ਼ੂਗਰ ਦੀ। ਰੋਟੀ ਖਾਣ ਲੱਗੇ ਆ ਰਸਤੇ ਦੇ ਵਿੱਚ ਢਾਬੇ 'ਤੇ। ਸੁਣਾਓ ਕੋਈ ਗੱਲਬਾਤ। ਤੇ ਰੋਟੀ ਖਾਣ ਬੈਠੇ ਸੀ, ਮੈਂ ਚਲੋ ਵੀਰਾਂ ਨਾਲ ਗੱਲਾਂ ਕੀਤੀਆਂ ਜਾਣ, ਵੀਡੀਓ ਸਾਂਝੀ ਕੀਤੀ ਜਾਵੇ। ਹੋਰ ਵੀ ਸੱਜਣੋ, ਇਹ ਕਮਰਾਣੀ ਕਿਹੜੇ ਰੋਡ 'ਤੇ ਸੀ? ਕੀ ਸੀ ਰੋਡ ਦਾ ਨਾਂ ਕਮਰਾਣੀ, ਜਿੱਧਰੋਂ ਗਏ ਸੀ ਆਪਾਂ?
ਪਿੰਡੀ।
ਕਮਰਾਨੀ। ਇੱਥੇ ਸ਼ੂਗਰ ਦੀ ਦਵਾਈ, ਬੱਚਾ ਨਾ ਹੁੰਦਾ ਹੋਵੇ ਮੁੰਡਾ ਤੇ ਕੈਂਸਰ, ਕਾਫੀ ਦਵਾਈਆਂ ਦਿੰਦੇ ਆ ਵੈਦ। ਵੈਦ ਤਾਂ ਕਈ ਆ ਜੀ, ਪਰ ਇੱਕ ਕੁੜੀ ਵੈਦ ਆ ਇੱਥੇ, ਉਹ ਦਵਾਈ ਦਿੰਦੀ ਆ।
ਟਿੱਬੀ ਰੋਡ।
ਟਿੱਬੀ ਰੋਡ ਆ, ਹਨੁਮਾਨਗੜ੍ਹ ਜਿਹੜਾ ਰੇਲਵੇ ਵਾਲਾ ਪੁਲ ਆਉਂਦਾ, ਉਹਦੇ ਤੋਂ ਪੁਲ ਨਹੀਂ ਚੜ੍ਹਨਾ, ਇੱਧਰੋਂ ਆਪਾਂ ਮਟੀਲੀ ਵੱਲੋਂ ਜਾਈਏ ਤਾਂ ਨਾਲ ਹੀ ਮੁੜ ਜਾਣਾ ਖੱਬੇ ਹੱਥ ਟਿੱਬੀ ਰੋਡ ਜਾ ਕੇ ਕਮਰਾਣੀ ਪਿੰਡ ਆਉਂਦਾ, ਉੱਥੇ ਦਿੰਦਾ ਜੀ ਦਵਾਈ। ਹੁਣ ਅਸੀਂ ਮਟੀਲੀ ਨੂੰ ਜਾ ਰਹੇ ਹਾਂ ਤੇ ਰਸਤੇ 'ਚ ਭੋਜਨ ਕਰਨ ਲਈ ਰੁਕੇ ਸੀ ਇਹ ਢਾਬੇ ਦੇ ਉੱਤੇ। ਕੀ ਕੀ ਹੈ ਜੀ?
रोटी खाना सब्जी दाल है, मांह छोले की कढ़ी है, बेसन गट्टे है, चना मसाला है, सेव भाजी है।
ਸੇਬ ਭਾਜੀ ਦੇ ਦੇ।
ਬੇਸਣ ਗੱਟਾ ਹੈਂ,
क्या
ਤੇ ਭਾਜੀ ਖਾਣਾ ਕਿ
ਬੇਸਣ ਗੱਟਾ
एक मिनट,
ਇੱਕ ਪਲੇਟ ਵੇਸਣ, ਇੱਕ ਦਾਲ, ਇੱਕ ਦਾਲ।
ਇੱਕ ਫੁੱਲ ਬੇਸਣ ਹੈ,
फुल लेनी हवा लेनी ना?
ਥੋੜਾ ਜਿਹਾ ਆਪ ਹੀ ਕਰ ਲਾਂਗੇ।
ਹਾਂ, ਇੱਕ ਫੁੱਲ ਬੇਸਣ ਗੱਟਾ ਕਰ ਦੇ।
ਇੱਕ ਦਾਲ ਦਾ।
ਅਸੀਂ ਸਬਜ਼ੀ ਵੇਸਣ ਗੱਟਾ ਤੇ ਦਾਲ ਦੀ ਕਰਾ ਲਈ ਆ। ਰੋਟੀ ਆਉਣ ਦੀ ਉਡੀਕ 'ਚ ਬੈਠੇ ਹੋਏ ਹਾਂ। ਟਾਈਮ ਕਾਫੀ ਹੋ ਗਿਆ, ਭੁੱਖ ਬਹੁਤ ਲੱਗੀ ਸੀ। ਚਾਹ ਪੀ ਲਈ ਸੀ ਵੈਸੇ ਤਾਂ ਜੀ ਅਸੀਂ ਵੈਦ ਕੋਲੋਂ ਮੰਗ ਕੇ, ਵੈਸੇ ਪਿਆਉਂਦੇ ਤਾਂ ਨਹੀਂ, ਪਰ ਅਸੀਂ ਪੀ ਲਈ ਸੀ ਉਹਨਾਂ ਤੋਂ।
ਹਨੁਮਾਨਗੜ੍ਹ ਨਿਕਲਦਿਆਂ ਹੀ ਨਗੀਲੀ ਵਾਲੇ ਰੋਡ ਤੇ ਢਾਬਾ ਜੀ। ਕਰੋ ਚੈੱਕ। ਬਾਕੀ ਰੋਟੀ ਕਿਹੋ ਜਿਹੀ ਖਵਾਉਂਦੇ ਆ, ਉਹਦੇ ਬਾਰੇ ਜਾਣਕਾਰੀ ਤੁਹਾਨੂੰ ਆਪਾਂ ਰੋਟੀ ਖਾਣ ਤੋਂ ਬਾਅਦ ਦੇਵਾਂਗੇ।